bikram Singh Majithia ਨੂੰ ਲੈ ਕੇ ਚਰਚਾਵਾਂ ਤੇਜ਼ ਹੁੰਦੀਆਂ ਜਾ ਰਹੀਆਂ ਨੇ, ਖਾਸ ਤੌਰ ਦੇ ਉੱਤੇ ਉਦੋਂ ਜਦੋਂ ਗਨੀਵ ਕੌਰ ਮਜੀਠੀਆ ਨੇ ਫੈਸਲਾ ਕਰ ਲਿਆ ਕਿ ਮੀਡੀਆ ਸਾਹਮਣੇ ਆ ਜਾਇਆ ਜਾਵੇ ਔਰ ਇੱਕ ਇੰਟਰਵਿਊ ਵੀ ਕਰ ਲਈ। ਉਸ ਦੇ ਵਿੱਚ ਬਹੁਤ ਸਾਰੇ ਦਾਅਵਿਆਂ ਨੂੰ ਠੁਕਰਾ ਦਿੱਤਾ ਹੈ, ਨਾਕਾਰ ਦਿੱਤਾ ਹੈ ਗਨੀਵ ਕੌਰ ਮਜੀਠੀਆ ਨੇ। ਦਰਅਸਲ ਜੋ ਸਰਕਾਰ ਨੇ ਦਾਅਵੇ ਕੀਤੇ, ਭਾਵੇਂ ਉਹ 1000 ਏਕੜ ਜ਼ਮੀਨ ਦਾ ਮਾਮਲਾ ਹੋਵੇ, ਭਾਵੇਂ 25% ਸ਼ੇਅਰ ਦਾ ਮਾਮਲਾ ਹੋਵੇ, ਭਾਵੇਂ ਗੋਰਖਪੁਰ ਸਰਾਇਆ ਇੰਡਸਟਰੀਜ਼ ਦੇ ਵਿੱਚ ਜਾਣ ਦਾ ਮਾਮਲਾ ਹੋਵੇ, ਬਹੁਤ ਗੱਲਾਂ ਗਨੀਵ ਕੌਰ ਮਜੀਠੀਏ ਨੇ ਸਿਰੇ ਤੋਂ ਨਾਕਾਰ ਦਿੱਤੀਆਂ ਨੇ ਔਰ ਕਹਿ ਦਿੱਤਾ ਕਿ ਉਹਦਾ ਕੋਈ ਰੈਫਰੈਂਸ ਅੱਜ ਤੱਕ ਸਬੂਤ ਜਿਹੜਾ ਉਹ ਪੇਸ਼ ਨਹੀਂ ਕਰ ਸਕੀ ਸਰਕਾਰ। ਹੁਣ ਕਿੰਨੀ ਕੁ ਸੱਚਾਈ ਗਨੀਵ ਕੌਰ ਮਜੀਠੀਆ ਦੇ ਤੱਥਾਂ 'ਚ ਨੇ, ਕਿੰਨੀ ਕੁ ਸੱਚਾਈ ਉਹਨਾਂ ਤੱਥਾਂ 'ਚ ਜੋ ਸਰਕਾਰ ਨੇ ਦੱਸੇ ਹੈ, ਇਹਦੇ ਬਾਰੇ ਵਿਚਾਰ ਹੋਣਾ ਹੁਣ ਜ਼ਰੂਰੀ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਡਾਕਟਰ ਸਾਹਿਬ, ਗਨੀਵ ਕੌਰ ਮਜੀਠੀਆ ਕੈਮਰੇ ਸਾਹਮਣੇ ਆਉਂਦੇ ਹੈ, ਉਹਨਾਂ ਨੇ ਸਿਰੇ ਤੋਂ ਨਕਾਰਤਾ, ਕਹਿੰਦੇ ਮੇਰੇ ਨਾਂ ਦੇ ਉੱਤੇ 10 1000 ਏਕੜ ਜ਼ਮੀਨ ਦੀ ਗੱਲ ਹੋਈ ਹੈ, ਕਹਿੰਦੇ ਉਹ ਕੱਢ ਕੇ ਦਿਖਾ ਦਿਓ ਤੇ ਮੈਂ ਮੰਨ ਜਾਂਗੀ। 25% ਸ਼ੇਅਰ ਦੀ ਗੱਲ ਹੋਈ ਹੈ, ਕਹਿੰਦੇ ਉਹ ਕਲੋਨੀ ਕੱਢ ਕੇ ਦਿਖਾ ਦਿਓ, ਮੈਂ ਮੰਨ ਜਾਂਗੀ। ਉਹਨਾਂ ਤੇ ਸਾਰਾ ਕੁਝ ਨਕਾਰਤਾ।
ਨਹੀਂ ਨਹੀਂ, ਬਿਲਕੁਲ। ਦੇਖੋ, ਗ੍ਰੀਨ ਐਵਨਿਊ ਦੀ ਜਿਹੜੀ ਕਲੋਨੀ ਦੀ ਗੱਲ ਗਨੀਵ ਕੌਰ ਮਜੀਠੀਆ ਕਰ ਰਹੀ ਹੈ, ਉਹਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਜਲੰਧਰ ਦੀ ਗ੍ਰੀਨ ਐਵਨਿਊ ਦੇ ਵਿੱਚ ਇਹਨਾਂ ਦਾ 25% ਹਿੱਸੇਦਾਰੀ ਹੈ। ਮੁੜ ਕੇ ਕੋਈ ਇੱਦਾਂ ਦੀ ਨਸ਼ਰ ਤਾਂ ਹੋਈ ਨਹੀਂ, ਨਾ ਵਿਜੀਲੈਂਸ ਦੇ ਕਿਸੇ ਅਧਿਕਾਰੀ ਵੱਲੋਂ, ਨਾ ਸਰਕਾਰੀ ਐਡਵੋਕੇਟ ਵੱਲੋਂ ਕੋਈ ਇੱਦਾਂ ਦੇ ਕਾਗਜ਼ ਜਨਤਕ ਕੀਤੇ ਗਏ ਹੋਣ ਜਿਹਦੇ 'ਚ ਪਤਾ ਲੱਗੇ ਜਾਂ ਕੋਈ ਦਾਅਵਾ ਵੀ ਕੀਤਾ ਹੋਵੇ ਕਿ ਗ੍ਰੀਨ ਐਵਨਿਊ ਦੇ ਵਿੱਚ ਇਹਨਾਂ ਦੀ ਕਲੋਨੀ ਵਿੱਚ 25% ਹਿੱਸੇਦਾਰੀ ਆ। ਦੂਜੀ ਜਿਹੜੀ ਗੱਲ ਹੈ ਕਿ ਗਨੀਵ ਕੌਰ ਮਜੀਠੀਆ ਜਿਹੜੇ ਕੇਸ ਦੀ ਗੱਲ ਕਰ ਰਹੀ ਹੈ, ਡੀਏ ਦਾ ਕੇਸ ਹੈ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦਾ, ਉਹ ਹਿਮਾਚਲ ਦੇ ਵਿੱਚ ਜ਼ਮੀਨ ਦੀ ਗੱਲ ਕਰ ਰਹੀ ਹੈ। ਮੈਂ ਇੰਟਰਵਿਊ ਨੂੰ ਅੱਜ ਚੰਗੀ ਤਰ੍ਹਾਂ ਉਸ ਨੂੰ ਸੁਣਿਆ। ਉਹ ਗੱਲ ਕਰ ਰਹੇ ਆ ਬਈ ਮੇਰੇ ਨਾਂ ਦੇ ਉੱਤੇ ਕਾਗਜ਼ ਦਿਖਾਓ ਕਿਹੜੇ ਆ। ਹੁਣ ਵਿਜੀਲੈਂਸ ਦੇ ਜਿਹੜੇ ਐਡਵੋਕੇਟ ਨੇ ਸੌਫਟ, ਉਹ ਤਾਂ ਸਾਫ਼ ਕਹਿ ਰਹੇ ਆ ਕਿ 402 ਹੈਕਟੇਅਰ, 402 ਹੈਕਟੇਅਰ ਦੇ ਦਸਤਾਵੇਜ਼ ਇਹਨਾਂ ਦੇ ਸ਼ਿਮਲੇ ਵਾਲੇ ਉਹ 'ਚੋਂ ਲੱਭੇ ਨੇ ਔਰ ਉਹਦੇ 'ਚ ਗਨੀਵ ਕੌਰ ਮਜੀਠੀਆ ਦਾ ਨਾਮ ਹੈ। ਔਰ ਉਸ ਤੋਂ ਇਲਾਵਾ ਇੱਕ ਰਜਿਸਟਰੀ ਹੋਰ ਲੱਭੀ ਹੈ, ਜਿਹਦੇ ਖਾਤੇ 'ਚ 65 ਲੱਖ ਦੇ ਕੇ ਜ਼ਮੀਨ ਖਰੀਦੀ ਗਈ, ਉਹ ਔਰਤ ਦਾ ਨਾਂ ਹਜੇ ਡਿਸਕਲੋਜ਼ ਨਹੀਂ ਕੀਤਾ। ਲੇਕਿਨ ਜਾਂ ਤਾਂ ਉਹ ਕਾਗਜ਼ ਵਿਜੀਲੈਂਸ ਨੇ ਹਜੇ ਜਨਤਕ ਨਹੀਂ ਕੀਤੇ, ਹਾਂ ਕੋਰਟ ਦੇ ਵਿੱਚ ਜ਼ਰੂਰ ਪ੍ਰੋਡਿਊਸ ਕੀਤੇ ਹੋਣਗੇ, ਪਤਾ ਨਹੀਂ। ਹਜੇ ਇੱਦਾਂ ਹੁੰਦਾ ਨਾ ਜੀ, ਆਮਦਨ ਤੋਂ ਵੱਧ ਜਾਇਦਾਦ ਦੇ ਕੇਸ ਜਿਹੜੇ ਤੁਹਾਨੂੰ ਮੈਂ ਅੱਗੇ ਵੀ ਦੱਸਿਆ, ਇਹ ਰੌਲੇ ਰੱਪੇ 'ਚ ਹੀ ਹੁੰਦੇ ਆ ਜੀ, ਊਂ ਹੀ ਨਿਕਲ ਜਾਂਦੇ। ਇੱਥੇ ਸੁੰਦਰ ਸ਼ਾਮ ਅਰੋੜਾ ਦਾ ਕਿੰਨਾ ਰੌਲਾ ਪਿਆ ਜੀ, ਕਿੰਨਾ ਆਸ਼ੂ ਦਾ ਪਿਆ ਰੌਲਾ ਜੀ, ਆਮਦਨ ਤੋਂ ਵੱਧ ਜਾਇਦਾਦ ਬਣਾ ਲਈ, ਆਹ ਕਰਾ ਲਿਆ, ਬਾਅਦ ਦੇ ਵਿੱਚ ਖੁੱਡੇ ਲਾਈਨ ਲੱਗ ਜਾਂਦੇ ਕੇਸ ਇਹ ਵਾਲੇ। ਔਰ ਇਸ ਕਰਕੇ ਜੇ ਮੈਨੂੰ ਲੱਗਦਾ ਕਿ ਸਰਕਾਰ ਇਹਦੇ ਵਿੱਚ ਗੰਭੀਰ ਹੈਗੀ ਹੈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗੰਭੀਰ ਹੈਗੀ ਹੈ, ਤੇ ਫਿਰ ਇਹਦੇ ਵਿੱਚ ਜਨਤਕ ਕਰਨੇ ਚਾਹੀਦੇ ਕਾਗਜ਼ ਬਈ ਗਨੀਵ ਕੌਰ ਮਜੀਠੀਆ ਨੇ ਅਗਰ ਚੁਣੌਤੀ ਦਿੱਤੀ ਹੈ ਵੀ ਦਿਖਾਓ ਕਿਹੜਾ 1000 ਏਕੜ ਮੇਰੇ ਨਾਂ ਤੇ, ਕਾਗਜ਼ ਜਨਤਕ ਕਰ ਦੇਣ। ਹਜੇ ਤੱਕ ਜਨਤਕ ਨਹੀਂ ਕੀਤੇ ਕਾਗਜ਼, ਨਸ਼ਰ ਨਹੀਂ ਕੀਤੇ, ਲੋਕਾਂ ਨੂੰ ਪਤਾ ਹੀ ਨਹੀਂ ਆ। ਜੋ ਉਹਨਾਂ ਦੇ ਐਡਵੋਕੇਟ ADA ਜਿਹੜੇ ਫੈਰੀ ਸੋਫਟ ਹੈ, ਉਹਨਾਂ ਨੇ ਜੋ ਕਿਹਾ ਉਹੀ ਉਹਦੇ ਉੱਤੇ ਹੀ ਸਾਰੀ ਕਹਾਣੀ ਟਿਕੀ ਹੋਈ ਹੈ। ਜਾਂ ਹਜੇ ਤੱਕ ਪੰਜਾਬ ਸਰਕਾਰ ਦੇ ਜਿਹੜੇ ਮੰਤਰੀਆਂ ਨੇ ਦਾਅਵੇ ਕੀਤੇ ਨੇ ਕਿ ਅਸੀਂ 540 ਕਰੋੜ ਰੁਪਈਆ ਲੱਭ ਲਿਆ, 540 ਕਰੋੜ ਦਾ ਹਿਸਾਬ ਕਿਤਾਬ ਲੱਭ ਲਿਆ ਜਿਹਦੇ ਵਿੱਚ ਇਹਨਾਂ ਨਾਲ ਪਰਿਵਾਰ ਨੇ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦੇ ਵਿੱਚ ਕਮਾਇਆ, ਲੇਕਿਨ ਉਹ ਆਵਾਜ਼ਾਂ ਹੀ ਕੀਤੀਆਂ ਹੋਈਆਂ, ਉਹ ਭਾਸ਼ਣ ਹੀ ਹੈਗੇ ਆ, ਉਹ ਪ੍ਰੈਸ ਕਾਨਫਰੰਸ ਹੀ ਹੈਗੀਆਂ, ਲੇਕਿਨ ਕੋਈ ਡਾਕੂਮੈਂਟ ਇੱਦਾਂ ਦੇ ਨਹੀਂ ਹੈਗੇ ਜਿਹੜੇ ਨਸ਼ਰ ਹੋਏ ਹੋਣ। ਹਜੇ ਕਾਰਨ ਇੱਕ ਇਹਦਾ ਵੀ ਹੈ ਨਾ, ਹਜੇ ਵਿਜੀਲੈਂਸ ਦੀ ਤਫਤੀਸ਼ ਚੱਲ ਰਹੀ ਆ, ਪਹਿਲੀ ਲਾਈਨ ਤਫਤੀਸ਼ ਚੱਲ ਰਹੀ ਹੈ, ਹਰ ਡਾਕੂਮੈਂਟ ਦੇ ਉੱਤੇ ਉਹਦੀ ਕ੍ਰੋਸ ਉਹ ਕੀਤਾ ਜਾ ਰਿਹਾ, ਉਹਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ, ਰਿਕਾਰਡ ਤਲਬ ਕੀਤਾ ਜਾ ਰਿਹਾ, ਰਿਕਾਰਡ ਦੇ ਨਾਲ ਮਿਲਾਨ ਕੀਤਾ ਜਾ ਰਿਹਾ, ਪੈਸੇ ਦੀਆਂ ਟਰਾਂਜੈਕਸ਼ਨਾਂ ਦੇਖੀਆਂ ਜਾ ਰਹੀਆਂ। ਉਸ ਤੋਂ ਬਾਅਦ ਜਿਵੇਂ ਇਹ ਸਾਰਾ ਕੁਝ ਇਕੱਠਾ ਹੋਏਗਾ, ਵਿਜੀਲੈਂਸ ਜਦੋਂ ਚਲਾਨ ਪੇਸ਼ ਕਰੇਗੀ, ਫਿਰ ਇਹ ਸਾਰੇ ਡਾਕੂਮੈਂਟ ਬਾਹਰ ਨਿਕਲ ਕੇ ਆਉਣਗੇ ਬਈ ਆਹ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ, ਆਹ ਪ੍ਰਾਪਰਟੀਆਂ ਲੱਭੀਆਂ, ਇਹਨਾਂ ਦੇ ਵਿੱਚ ਆਹ ਪੈਸਾ ਜਿਹੜਾ ਵਾ ਕੀਤਾ ਗਿਆ ਵਾ, ਇੰਨਾ ਇੰਨਾ ਪੈਸਾ ਇਹਦੇ ਵਿੱਚ ਖਰਚ ਕੀਤਾ ਗਿਆ। ਹਜੇ ਤੱਕ ਤਾਂ ਇੱਦਾਂ ਨਾ ਜੀ ਰਾਜਨੀਤਿਕ ਦਾਅਵੇ ਚੱਲਦੇ ਪਏ ਆ, ਕਿਉਂਕਿ ਵਿਜੀਲੈਂਸ ਦੀ ਤਫਤੀਸ਼ ਜਿਹੜੀ ਹੈ ਨਾ ਬੜੀ ਗੋਪਨੀय ਹੁੰਦੀ ਆ, ਬਹੁਤ ਡਾਕੂਮੈਂਟਸ ਉਹਨਾਂ ਨੇ ਆਪਣੇ ਤਰੀਕੇ ਨਾਲ ਸਾਰੇ ਘੋਖਣੇ ਹੁੰਦੇ ਆ, ਵਾਚਣੇ ਹੁੰਦੇ ਆ, ਵਿੱਚ ਸਬੂਤ ਇਕੱਠੇ ਕਰਨੇ ਹੁੰਦੇ ਆ, ਉਹੀ ਸਬੂਤਾਂ ਦੇ ਉੱਤੇ ਜਿਰ੍ਹਾ ਹੋਣੀ ਹੈ, ਕ੍ਰੋਸ ਹੋਣਾ। ਇਸ ਕਰਕੇ ਵਿੱਚ ਸਰਕਾਰੀ ਗਵਾਹ ਕਿਹੜੇ ਰਹਿਣਗੇ, ਬਹੁਤ ਕੁਛ ਹਜੇ ਬਹੁਤ ਕੁਛ ਲੰਬਾ ਚੌੜਾ ਕੰਮ ਹੁੰਦਾ। ਮੈਨੂੰ ਲੱਗਦਾ ਕਿ ਜਦੋਂ ਇਹ ਕਾਗਜ਼ ਜਨਤਕ ਹੋਣੇ ਆ, ਉਦੋਂ ਤੱਕ ਰੌਲਾ ਰੱਪਾ ਇਹ ਕਾਫੀ ਖਤਮ ਹੋ ਚੁੱਕਾ ਹੋਣਾ, ਕੋਈ ਨਵਾਂ ਹੀ ਰੌਲਾ ਰੱਪਾ ਪੰਜਾਬ 'ਚ ਹੋਰ ਸ਼ੁਰੂ ਹੋ ਜਾਊਗਾ, ਠੰਡਾ ਪੈ ਜਾਊਗਾ। ਲੇਕਿਨ ਗੱਲ ਇਹ ਹੈ ਕਿ ਹਜੇ ਤੱਕ ਜੋ ਮੈਂ ਦੇਖ ਰਿਹਾ, ਵਿਜੀਲੈਂਸ ਵੱਲੋਂ ਕੋਈ ਪੁਖਤਾ ਦਸਤਾਵੇਜ਼ ਜਿਹੜੇ ਆ ਉਹ ਜਨਤਕ ਨਹੀਂ ਹੋਏ ਆ, ਜਿਨ੍ਹਾਂ ਤੋਂ ਵਾਕਈ ਗਨੀਵ ਕੌਰ ਮਜੀਠੀਆ ਦਾ ਜਿਹੜਾ ਬਿਆਨ ਆ ਉਹਨੂੰ ਕ੍ਰੋਸ ਕੀਤਾ ਜਾ ਸਕੇ, ਉਹਨੂੰ ਖਤਮ ਕੀਤਾ ਜਾ ਸਕੇ। ਨਹੀਂ ਦੇਖੋ ਜੀ ਆ ਜੀ, ਨਾ ਹੀ ਆਮ ਆਦਮੀ ਪਾਰਟੀ ਦੇ ਕਿਸੇ ਹਜੇ ਤੱਕ ਕੋਈ ਤਗੜੇ ਲੀਡਰ ਨੇ ਉਹਨਾਂ ਦੀ ਗੱਲ ਦਾ ਗਨੀਵ ਕੌਰ ਮਜੀਠੀਆ ਦਾ ਜਵਾਬ ਦਿੱਤਾ ਕਿ ਆਹ ਫੜੋ ਜੀ 402 ਹੈਕਟੇਅਰ ਦੇ ਕਾਗਜ਼, ਅਤੇ ਤੁਸੀਂ ਆਪਣੇ ਇਲੈਕਸ਼ਨ ਦੇ ਜਿਹੜੇ ਐਫੀਡੈਵਿਟ ਹੈ, ਜਿਹੜਾ ਚੋਣ ਕਮਿਸ਼ਨ ਨੂੰ ਤੁਸੀਂ ਦਿੱਤਾ ਆਪਣਾ ਐਫੀਡੈਵਿਟ, ਉਹਦੇ ਵਿੱਚ ਤੁਸੀਂ 402 ਏਕੜ ਜ਼ਿਕਰ ਹੀ ਨਹੀਂ, ਹੈਕਟੇਅਰ ਦਾ ਜ਼ਿਕਰ ਹੀ ਨਹੀਂ ਕੀਤਾ। ਹਜੇ ਤੱਕ ਕੁਛ ਇੱਦਾਂ ਦਾ ਨਹੀਂ ਹੋਇਆ। ਇਸ ਕਰਕੇ ਜਿਹੜੀ ਮੈਂ ਗੱਲ ਤੁਹਾਨੂੰ ਪਹਿਲਾਂ ਵੀ ਦੁਹਰਾਉਂਦਾ ਪਿਆ ਉਸ ਚੀਜ਼ ਦਾ, ਬਈ ਇੱਦਾਂ ਦੇ ਕੇਸ ਜਿਹੜੇ ਆ ਜ਼ਿਆਦਾ ਦੇਰ ਹੁੰਦੇ ਰੌਲੇ ਰੱਪੇ 'ਚ ਹੀ ਘੁੰਮਦੇ ਆ, ਫਿਰ ਮੁੜ ਕੇ ਹਵਾ ਹਵਾਈ ਹੋ ਜਾਂਦੇ ਆ।
ਡਾਕਟਰ ਸਾਹਿਬ, ਜਦੋਂ ਦਮਨਵੀਰ ਸਿੰਘ ਸੋਬਤੀ ਇਸ ਗੱਲ ਦਾ ਦਾਅਵਾ ਕਰਦੇ ਆ ਕਿ 25% ਜਿਸ ਤੱਥ ਦਾ ਇਹਨਾਂ ਨੇ ਜ਼ਿਕਰ ਕੀਤਾ, ਉਹ ਜਦੋਂ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਕਹਿੰਦੇ ਉਹ ਕਾਗਜ਼ੀ ਖੋਹ ਕੇ ਲੈ ਗਏ, ਦਸਤਾਵੇਜ਼ ਖੋਹ ਕੇ ਲੈ ਗਏ। ਇਹੀ ਗੱਲ ਗਨੀਵ ਕੌਰ ਮਜੀਠੀਆ ਵੀ ਕਰਦੇ ਆ। ਹੁਣ ਸਵਾਲ ਇਹ ਹੈ ਕਿ ਕੀ ਸਰਕਾਰੀ ਵਕੀਲਾਂ ਨੇ ਫਿਰ ਉਹ ਝੂਠੇ ਇਲਜ਼ਾਮ ਲਾਏ ਨੇ ਮਜੀਠੀਆ ਤੇ?
ਦੇਖੋ, ਇੱਦਾਂ ਹੁੰਦਾ, ਇੱਦਾਂ ਨਹੀਂ ਹੁੰਦਾ। ਜਦੋਂ ਨਾ ਰਿਮਾਂਡ ਲੈਣਾ ਹੋਵੇ, ਬੰਦੇ ਨੂੰ ਹੁੰਦਾ ਵੀ ਸਾਨੂੰ ਸ਼ੱਕ ਹੈ ਬਈ ਇਹਨਾਂ ਦੀ ਇਸ ਪ੍ਰਾਪਰਟੀ 'ਚ ਭਾਈਵਾਲੀ ਹੋ ਸਕਦੀ, ਇਹਦੇ ਬਾਰੇ ਪੁੱਛਗਿੱਛ ਕਰਨੀ ਹੈ, ਔਰ ਉਹ ਕਾਗਜ਼ ਲੈ ਗਏ ਬਾਅਦ ਦੇ ਵਿੱਚ ਉੱਥੋਂ। ਹੁਣ ਇਹ ਸਾਰੀਆਂ ਮੈਂ ਤੁਹਾਨੂੰ ਇਹੀ ਗੱਲ ਕਹਾਂ, ਉੱਥੇ ਪ੍ਰੋਡਿਊਸ ਜ਼ਰੂਰ ਕੀਤਾ ਇਹਨਾਂ ਨੇ ਗ੍ਰੀਨ ਐਵਨਿਊ ਦੇ, ਲੇਕਿਨ ਉਹ ਬੀਬੀ ਗਨੀਵ ਕੌਰ ਮਜੀਠੀਆ ਕਹਿੰਦੀ ਮੈਂ ਤਾਂ ਗ੍ਰੀਨ ਐਵਨਿਊ ਅੰਮ੍ਰਿਤਸਰ ਵਾਲੇ ਨੂੰ ਜਾਣਦੀ ਹਾਂ ਜਿੱਥੇ ਮੈਂ ਰਹਿੰਦੀ ਹਾਂ। ਹੁਣ ਗ੍ਰੀਨ ਐਵਨਿਊ ਜਲੰਧਰ ਦੇ ਵਿੱਚ ਕਿਹਨਾਂ ਦੀ ਪ੍ਰਾਪਰਟੀ ਆ, ਮੈਂ ਤਾਂ ਹਜੇ ਨਹੀਂ ਸਮਝਿਆ, ਨਾ ਮੈਂ ਕਦੀ ਸੁਣਿਆ 25 ਸਾਲਾਂ 'ਚ ਕਿ ਬਿਕਰਮਜੀਤ ਮਜੀਠੀਆ ਦੀ ਜਲੰਧਰ ਕੋਈ ਕਲੋਨੀ ਦੇ ਵਿੱਚ ਭਾਈਵਾਲੀ ਹੋਵੇ, ਕੋਈ ਪ੍ਰਾਪਰਟੀ ਦੇ ਵਿੱਚ ਬਹੁਤ ਵੱਡਾ ਕੰਮ ਹੋਵੇ। ਇੱਦਾਂ ਦੀ ਚੀਜ਼ ਹਜੇ ਤੱਕ ਸਾਹਮਣੇ ਨਹੀਂ ਆਈ। ਹਾਂ, ਇੰਨਾ ਜ਼ਰੂਰ ਉੱਦਣ ਹੋਇਆ ਕਿ ਇਹਨਾਂ ਨੇ ਅਦਾਲਤ ਦੇ ਵਿੱਚ ਜ਼ਰੂਰ ਅਰਜ਼ੀ ਦਿੱਤੀ ਹੈ ਗ੍ਰੀਨ ਐਵਨਿਊ ਲਿਖ ਕੇ, ਬਾਅਦ 'ਚੋਂ ਇਹਨਾਂ ਨੇ ਅਰਜ਼ੀ ਆਪਣੀ ਲੈ ਕੇ ਚਲੇ ਗਏ ਵਾਪਸ ਔਰ ਰਿਮਾਂਡ ਲੈਣ ਲਈ ਦਿੱਤੀ। ਲੇਕਿਨ ਗੱਲ ਇਹ ਹੈ ਕਿ ਮੈਂ ਤਾਂ ਅੱਗੇ ਕਹਿੰਦਾ ਕਿ ਜਿਹੜੇ ਪੰਜਾਬ ਦੇ ਦੋ ਮੁੱਖ ਕੇਸ ਹੈ, ਇੱਕ ਤਾਂ ਡਰੱਗ ਵਾਲਾ ਕੇਸ ਹੈ ਜਿਹੜਾ 2021 'ਚ ਚੰਨੀ ਸਰਕਾਰ ਨੇ ਦਰਜ ਕੀਤਾ, ਦੂਜਾ ਕੇਸ ਹੈ ਜਿਹੜਾ ਗਨੀਵ ਕੌਰ ਮਜੀਠੀਆ ਦੀ ਰਜਿਸਟਰੀ ਗਾਇਬ ਹੋਈ ਤਹਿਸੀਲ 'ਚੋਂ, ਉਹਨਾਂ ਦੀ ਘੋਖ ਵੀ ਨਾਲ ਕਰਨੀ ਚਾਹੀਦੀ ਹੈ। ਉਹ ਕੇਸ ਤਾਂ ਬਿਲਕੁਲ ਠੰਡੇ ਬਸਤੇ 'ਚ ਪਏ, ਜਿਹੜੇ ਮੁੱਖ ਕੇਸ ਹੈ। ਇਹ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ। ਬੇਸਿਕਲੀ ਪੰਜਾਬ ਦੀ ਤਾਂ ਜਿਹੜੀ ਦਰਦ ਹੈ, ਜਿਹੜਾ ਦਰਦ ਹੈ ਬਹੁਤ ਵੱਡਾ, ਉਹ ਤਾਂ ਡਰੱਗ ਹੈ। ਡਰੱਗ ਦੇ NDPS ਦੇ ਕੇਸਾਂ ਨੂੰ ਮੁਕਾਮ ਤੱਕ ਪਹੁੰਚਾਉਣਾ ਚਾਹੀਦਾ, ਮੇਰੀ ਤਾਂ ਆਪਣੀ ਇਹ ਸੋਚ ਹੈਗੀ ਆ। ਬਾਕੀ ਹਜੇ ਆਮਦਨ ਤੋਂ ਵੱਧ ਜਾਇਦਾਦ ਦੇ ਵਿੱਚ ਵਿਜੀਲੈਂਸ ਦੀ ਤਫਤੀਸ਼ ਚੱਲ ਰਹੀ ਹੈ, ਫੈਕਟ ਨਿਕਲ ਕੇ ਸਾਹਮਣੇ ਆਉਣਗੇ, ਕਿਹੜੇ ਰਿਕਾਰਡ 'ਤੇ ਲੈਂਦੇ, ਕਿਹੜੇ 'ਤੇ ਨਹੀਂ ਲਿਆਏ ਜਾਂਦੇ, ਉਹ ਬਾਅਦ 'ਚ ਪਤਾ ਲੱਗੇਗਾ। ਲੇਕਿਨ ਹਜੇ ਵਿਜੀਲੈਂਸ ਜਿਹੜੀ ਆ ਉਹ ਆਪਣੀ ਤਹਿਕੀਕਾਤ ਕਰਦੀ ਪਈ ਹੈ।
ਅੱਛਾ ਡਾਕਟਰ ਸਾਹਿਬ, ਹੁਣ ਨਾ ਇੱਕ ਅੱਜ ਦੀ ਗੱਲ ਤੇ ਆਉਂਦੇ ਆ। ਅੱਜ ਪਰਮਜੀਤ ਸਿੰਘ ਸਰਨਾ ਨੇ ਸਵੇਰੇ ਬਰਥਡੇ ਦੀ ਵਿਸ਼ ਕੀਤੀ ਹੈ ਸੁਖਬੀਰ ਸਿੰਘ ਬਾਦਲ ਨੂੰ। ਖੈਰ ਜਨਮ ਦਿਨ ਦੀ ਮੁਬਾਰਕ ਉਹਨਾਂ ਨੂੰ ਹੋਵੇ ਵਨ ਇੰਡੀਆ ਵੱਲੋਂ ਵੀ। ਤੇ ਨਾਲ ਮੈਂ ਇੱਕ ਗੱਲ ਦਾ ਜ਼ਿਕਰ ਕਰਨਾ ਚਾਹੁੰਦਾ, ਉਹ ਕਹਿੰਦੇ ਕਿ ਬਰਥਡੇ ਮਨਾਉਣ ਵਾਸਤੇ ਸੁਖਬੀਰ ਸਿੰਘ ਬਾਦਲ ਆਪਣੇ ਪਰਿਵਾਰ ਦੇ ਨਾਲ ਵਿਦੇਸ਼ ਗਏ ਹੈ। ਹੈਰਾਨੀ ਇਸ ਗੱਲ ਦੀ ਹੁੰਦੀ ਹੈ ਜੇ ਇਹ ਸੱਚ ਹੈ, ਇੱਕ ਪਾਸੇ ਉਹਨਾਂ ਦੇ ਸਾਲਾ ਸਾਹਿਬ ਜੇਲ੍ਹ ਦੇ ਵਿੱਚ ਨੇ, ਸਲਾਖਾਂ ਪਿੱਛੇ ਨੇ, ਤੇ ਉਹ ਜਨਮ ਦਿਨ ਮਨਾਉਣ ਵਾਸਤੇ ਵਿਦੇਸ਼ ਚਲੇ ਗਏ।
ਦੇਖੋ, ਬਿਲਕੁਲ ਮੈਂ ਵੀ ਕੋਈ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕੋਈ ਇੱਦਾਂ ਦੀ ਕੋਈ ਫੋਟੋ ਜਾਂ ਵੀਡੀਓ ਦੇਖੀ ਨਹੀਂ ਜਿਹਦੇ ਵਿੱਚ ਉਹਨੂੰ ਪਾਰਟੀ ਵਰਕਰਾਂ ਦੇ ਨਾਲ ਆਪਣਾ ਜਨਮ ਦਿਨ ਮਨਾ ਰਹੇ ਹੋਣ, ਜਾਂ ਪਾਰਟੀ ਦੇ ਜਨਰਲ ਸਕੱਤਰਾਂ ਦੇ ਨਾਲ, ਜਾਂ ਸਾਬਕਾ MLA ਨਾਲ, ਮੈਂਬਰ ਪਾਰਲੀਮੈਂਟ ਬੀਬੀ ਹਰਸਿਮਰਤ ਕੌਰ ਬਾਦਲ ਨਾਲ, ਜਾਂ ਪੁਰਾਣੇ ਸੰਗੀ ਸਾਥੀਆਂ ਨਾਲ, ਜਾਂ ਭੁੰਦੜ ਨਾਲ, ਡਾਕਟਰ ਚੀਮੇ ਨਾਲ, ਰੋਜ਼ੀ ਬਰਕੰਦੀ ਨਾਲ। ਅਤੇ ਮੈਂ ਹਜੇ ਤੱਕ ਕੋਈ ਇੱਦਾਂ ਦੀ ਵੀਡੀਓ ਜਾਂ ਫੋਟੋ ਦੇਖਿਆ ਨਹੀਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਨਮ। ਹਾਂ, ਜੇ ਸਰਨਾ ਸਾਹਿਬ ਦੀ ਗੱਲ ਸੱਚ ਹੈ ਤਾਂ ਫਿਰ ਬਹੁਤ ਵੱਡੀ ਗੱਲ ਹੈ ਕਿ ਉਹ ਬਾਹਰ ਚਲੇ ਗਏ ਆਪਣਾ ਜਨਮ ਦਿਨ ਮਨਾਉਣ, ਜਦ ਕਿ bikram majithia ਜੇਲ੍ਹ 'ਚ ਆ। ਮੈਂ ਤੁਹਾਨੂੰ ਅੱਗੇ ਵੀ ਦੱਸਦਾ ਕਿ ਅਕਾਲੀ ਦਲ ਦੀ ਰਾਜਨੀਤੀ 'ਚ ਦੋ ਧੁਰੇ ਬਣੇ ਹੋਏ ਆ, ਔਰ ਦੋ ਧੁਰੇ ਇਹੀ ਚੀਜ਼ ਦੇ ਬਣੇ ਹੋਏ ਆ ਕਿ ਇੱਕ ਪਾਸੇ bikram majithia ਗਾਂਹ ਵੱਧਦੇ ਪਏ ਆ ਅਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਆਪਣੀ ਜਿਹੜਾ ਵਾ ਉਹਨਾਂ ਨੂੰ ਇਗਨੋਰ ਕਰਕੇ ਖੁੱਡੇ ਲਾਈਨ ਲਾ ਕੇ ਆਪਣਾ ਅਕਾਲੀ ਦਲ ਅੱਗੇ ਲੈ ਕੇ ਜਾਂਦੇ ਪਏ ਆ। ਅਰੇ ਹਾਲਾਂਕਿ ਇਹ ਜੰਗ ਖੁੱਲ੍ਹ ਕੇ ਕਦੀ ਸਾਹਮਣੇ ਨਹੀਂ ਆਈ, ਲੇਕਿਨ ਲਗਾਤਾਰ ਤੁਸੀਂ ਜਿੰਨੀਆਂ ਪਿਛਲੀਆਂ ਪ੍ਰੈਸ ਕਾਨਫਰੰਸ ਸੁਖਬੀਰ ਸਿੰਘ ਬਾਦਲ ਦੀਆਂ ਹੋਈਆਂ, ਤੁਸੀਂ ਉਹਦੇ ਵਿੱਚ ਦੇਖ ਲਓ, bikram majithia ਨਜ਼ਰ ਨਹੀਂ ਆਏ, ਜਦ ਕਿ bikram majithia ਬਿਨਾਂ ਸਰਦਾਰ ਸੁਖਬੀਰ ਸਿੰਘ ਬਾਦਲ ਚੱਲਦੇ ਨਹੀਂ ਸੀਗੇ। ਈਵਨ ਬੀਬੀ ਹਰਸਿਮਰਤ ਕੌਰ ਬਾਦਲ ਵੀ ਜਿਹੜੀ ਆ bikram majithia ਨੂੰ ਹਰ ਥਾਂ ਦੇ ਉੱਤੇ ਤਰਜੀਹ ਦਿੰਦੀ ਸੀ। ਲੇਕਿਨ ਪਿਛਲੇ ਕੁਝ ਦੌਰ ਦੇ ਵਿੱਚ ਮੈਂ ਦੇਖਿਆ ਕਿ ਇਹ ਜਿਹੜਾ ਨਾ ਕੰਮ ਸਾਰਾ ਅਲੱਗ ਥਲੱਗ ਜਿਹਾ ਹੋਇਆ ਪਿਆ ਔਰ ਇਹਨਾਂ ਦੇ ਆਪਸ ਦੇ ਵਿੱਚ ਜੋ ਰਿਸ਼ਤੇ ਆ, ਮੈਨੂੰ ਉਹ ਸੁਖਾਵੇਂ ਨਹੀਂ ਲੱਗ ਰਹੇ। ਕਿਉਂਕਿ ਗੱਲ ਇਹ ਹੈਗੀ ਹੈ ਕਿ ਦੇਖੋ, ਪ੍ਰੋਬਲਮ ਇਹ ਹੈ ਕਿ ਮਾਝੇ ਦੇ ਵਿੱਚੋਂ ਅਕਾਲੀ ਦਲ ਦੇ ਸਾਰੇ ਲੀਡਰ ਜਿਹੜੇ ਆ ਬਿਕਰਮ ਮਜੀਠੀਏ ਕਰਕੇ, ਜੋ ਅਕਾਲੀ ਦਲ ਬਾਦਲ ਦੇ ਲੀਡਰ ਸੋਚਦੇ ਆ ਵੀ ਸਾਰੇ ਖੁੱਡੇ ਲਾਈਨ ਚਲੇ ਗਏ ਆ। ਭਾਵੇਂ ਬ੍ਰਹਮਪੁਰਾ ਦਾ ਪਰਿਵਾਰ ਹੋਵੇ, ਭਾਵੇਂ ਸੇਖਵਾਂ ਦਾ ਪਰਿਵਾਰ ਹੋਵੇ, ਭਾਵੇਂ ਕੈਰੋਂ ਦਾ ਪਰਿਵਾਰ ਹੋਵੇ, ਭਾਵੇਂ ਵੀਰ ਸਿੰਘ ਲੋਪੋਕੇ ਦਾ ਪਰਿਵਾਰ ਹੋਵੇ, ਭਾਵੇਂ ਬੁਲਾਰੀਆ ਹੋਣ, ਸਾਰੇ ਜਿਹੜੇ ਆ ਪਰਿਵਾਰ ਉੱਥੋਂ ਅਲੱਗ ਥਲੱਗ ਜੇ ਹੋ ਗਏ ਆ। ਸੋ ਉਹ ਵੀ ਚਾਹੁੰਦੇ ਨੇ, ਅਕਾਲੀ ਦਲ ਵੀ ਚਾਹੁੰਦਾ ਹੈ ਕਿ ਉੱਥੋਂ ਕੋਈ ਮਾਝੇ ਤੋਂ ਤਗੜਾ ਲੀਡਰ ਖੜ੍ਹੇ ਕੀਤੇ ਜਾਣ, ਜਿਹੜੇ ਸਾਰੀ ਪੁਰਾਣੀ ਮਾਝੇ ਦੀ ਲੀਡਰਸ਼ਿਪ ਨੂੰ ਅਕਾਲੀ ਦਲ ਦੇ ਨੂੰ ਇਕਜੁੱਟ ਕਰ ਲੈਣ। ਕਿਉਂਕਿ ਇੱਕ ਪਾਸੇ ਮਾਝੇ ਦੇ ਵਿੱਚ bikram majithia ਦਾ ਪ੍ਰਭਾਵ ਬਹੁਤ ਜ਼ਿਆਦਾ, ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਵੀ ਉੱਥੇ ਹੁਣ ਮੈਂਬਰ ਪਾਰਲੀਮੈਂਟ ਨੇ। ਅਕਾਲੀ ਦਲ ਲਈ ਛੇਤੀ ਨਹੀਂ ਹੈਗਾ ਉੱਥੇ ਲੀਡਰ ਨੂੰ ਤਿਆਰ ਕਰਨਾ। ਪੰਥਕ ਵੋਟ ਨਾਰਾਜ਼ ਹੋ ਚੁੱਕਾ ਹੋਇਆ ਅਕਾਲੀ ਦਲ ਤੋਂ, ਬੇਅਦਬੀਆਂ ਦੇ ਕੇਸਾਂ ਦੀ ਗੱਲ ਹੈਗੀ ਹੈ, ਸੁਮੇਧ ਸਿੰਘ ਸੈਣੀ ਦੀ ਤੈਨਾਤੀ ਦੀ ਗੱਲ ਹੈਗੀ ਹੈ, ਇਜ਼ਹਾਰ ਆਲਮ ਦੀ ਤੈਨਾਤੀ ਦੀ ਗੱਲ ਹੈ, ਕੋਟਕਪੂਰਾ ਬਹਿਬਲ ਕਲਾਂ ਗੋਲੀਕਾਂਡ ਹੈ। ਇਹ ਸਾਰੀਆਂ ਚੀਜ਼ਾਂ ਅਕਾਲੀ ਦਲ ਲਈ ਬਹੁਤ ਹਜੇ ਪੰਥਕ ਸਿਆਸਤ ਦੇ ਵਿੱਚ ਅਕਾਲੀ ਦਲ ਲਈ ਬਹੁਤ ਔਖੀਆਂ, ਇਹਨਾਂ ਦੇ ਜ਼ਖਮ ਨਹੀਂ ਭਰੇ ਜਾ ਸਕਦੇ। ਜਿਵੇਂ ਮੰਨ ਲਓ ਸ਼੍ਰੀ ਅਕਾਲ ਤਖਤ ਸਾਹਿਬ ਦੀ ਵਸੀਲ ਤੋਂ 2 ਦਸੰਬਰ ਨੂੰ ਸਜ਼ਾਵਾਂ ਹੋਈਆਂ, ਇਹ ਸਾਰੀਆਂ ਚੀਜ਼ਾਂ ਉਹ ਨੇ ਜਿਨ੍ਹਾਂ 'ਚ ਅਕਾਲੀ ਦਲ ਨੂੰ ਅੱਗੇ ਪਾਰ ਕਰਨਾ ਹਜੇ। ਪਰ ਮੈਨੂੰ ਨਹੀਂ ਲੱਗਦਾ ਕਿ ਮਾਝੇ ਦੇ ਵਿੱਚ ਅਕਾਲੀ ਦਲ ਦੇ ਪੈਰ ਛੇਤੀ ਲੱਗਣਗੇ ਔਰ ਇਹ bikram majithia ਦਾ ਵਿਕਲਪ ਤਲਾਸ਼ਿਆ ਜਾ ਰਿਹਾ, ਪਰ ਇਹਨਾਂ ਨੂੰ ਉਹਦਾ ਮਜੀਠੀਏ ਦਾ ਵਿਕਲਪ ਮਿਲ ਨਹੀਂ ਰਿਹਾ, ਕਿਉਂਕਿ ਮਜੀਠੀਆ ਮਾਝੇ ਦਾ ਬਹੁਤ ਤਗੜਾ ਤੇ ਪਾਵਰਫੁਲ ਲੀਡਰ ਬਣ ਚੁੱਕਾ ਔਰ ਅਕਾਲੀ ਦਲ ਹਜੇ ਉਹ ਇੱਦਾਂ ਦਾ ਕੋਈ ਲੀਡਰ ਪੈਦਾ ਨਹੀਂ ਕਰ ਸਕਿਆ, ਉੱਥੋਂ ਤਿਆਰ ਨਹੀਂ ਹੋ ਰਿਹਾ ਜਿਹੜਾ ਬਿਕਰਮ ਮਜੀਠੀਏ ਦੇ ਬਰਾਬਰ ਆ ਕੇ ਬਹਿ ਸਕੇ।
ਡਾਕਟਰ ਸਾਹਿਬ, ਫਿਰ ਇਹ ਗੱਲ ਸਮਝੀ ਜਾ ਸਕਦੀ ਹੈ ਕਿ ਜਿੱਥੇ bikram singh majithia ਸਰਕਾਰ ਦੇ ਨਾਲ ਮੱਥਾ ਲਾ ਰਹੇ ਜਾਂ ਫਿਰ ਬਿਊਰੋਕ੍ਰੇਸੀ ਨਾਲ ਲਾ ਰਹੇ, ਉਹਨਾਂ ਨੂੰ ਆਪਣੇ ਪਰਿਵਾਰ ਦੇ ਨਾਲ ਵੀ ਇੱਕ ਜੰਗ ਦੇ ਵਿੱਚ ਆਉਣਾ ਪੈ ਰਿਹਾ ਕਿਤੇ ਨਾ ਕਿਤੇ?
ਨਹੀਂ, ਬਿਲਕੁਲ। ਤੁਸੀਂ ਦੇਖੋ, ਲਗਾਤਾਰ ਜਿੱਦਣ ਦਾ ਇਹ ਮਸਲਾ ਹੋਇਆ, ਬੀਬੀ ਗਨੀਵ ਕੌਰ ਮਜੀਠੀਆ ਹੀ ਫਾਈਟ ਕਰ ਰਹੀ ਹੈ ਫਰੰਟ ਲਾਈਨ ਤੇ। ਫਰੰਟ ਲਾਈਨ ਤੇ ਬੀਬੀ ਗਨੀਵ ਕੌਰ ਮਜੀਠੀਆ ਹੀ ਤਗੜੇ ਹੋ ਕੇ ਲੱਗੇ ਹੋਏ ਆ। ਮੈਂ ਤਾਂ ਦੁਬਾਰਾ ਉਸ ਤੋਂ ਇਲਾਵਾ ਦੇਖਿਆ ਨਹੀਂ ਕੋਈ ਅਕਾਲੀ ਦਲ ਦੇ ਹੋਰ ਲੀਡਰਾਂ ਨੇ ਪੂਰਾ ਹਾ ਦਾ ਨਾਅਰਾ ਮਾਰਿਆ ਹੋਵੇ ਜਾਂ ਤਗੜੇ ਹੋ ਕੇ ਲੱਗੇ ਹੋਣ। ਹਾਲਾਂਕਿ ਦੇਖੋ, ਮੇਰੀ ਗੱਲ ਨਹੀਂ ਸਮਝਦਾ, bikram majithia ਨੇ ਪੰਜਾਬ ਦੇ ਕਈ ਅਕਾਲੀ ਲੀਡਰਾਂ ਨੂੰ ਤਾਰਿਆ ਤੇ ਕਈਆਂ ਨੂੰ ਤਾਕਤਵਰ ਵੀ ਬਣਾਇਆ। ਹੁਣ ਵਕਤ ਹੁੰਦਾ ਨਾ ਜੀ, ਵਕਤ ਦੇ ਬਾਅਦ ਬਦਲ ਜਾਂਦਾ, ਬਹੁਤ ਕੁਝ ਬਦਲ ਜਾਂਦਾ। ਕਿਸੇ ਟਾਈਮ ਦੇ ਉੱਤੇ ਤੁਸੀਂ ਦੇਖੋ, ਮੈਂ ਤੁਹਾਨੂੰ ਸਿਆਸਤ ਦੱਸਾਂ, ਕੈਪਟਨ ਅਮਰਿੰਦਰ ਸਿੰਘ ਨੂੰ ਮੈਂ ਇੱਕ ਵਾਰ ਦੀ ਗੱਲ ਦੱਸਾਂ, ਕੈਪਟਨ ਅਮਰਿੰਦਰ ਸਿੰਘ ਨੂੰ 5-6 ਮੰਤਰੀ ਮਿਲਣ ਚਲੇ ਗਏ।
ਸੀਐਮ ਹਾਊਸ ਦੇ ਵਿੱਚ, ਨਹੀਂ, ਸਿਸਵਾ ਫਾਰਮ ਹਾਊਸ। ਇਹਨੇ ਆਪ ਫੋਨ ਕਰਕੇ ਬੁਲਾ ਲਿਆ ਸੀ ਵੀ ਕੱਲ੍ਹ 12 ਵਜੇ ਬੁਲਾ ਲਓ। 4 ਵਜੇ ਤੱਕ ਬੈਠੇ ਰਹੇ। ਅੰਦਰੋਂ ਮੈਸੇਜ ਪਤਾ ਕੀ ਆਂਦਾ? ਕੈਪਟਨ ਸਾਹਿਬ ਹੁਣ ਕੱਲ੍ਹ ਮਿਲਣਗੇ। ਉਹ ਪੰਜੋਂ ਮੰਤਰੀ ਬਾਹਰ ਗੱਲਾਂ, ਮੈਂ ਉਰੇ ਖੜ੍ਹਾ ਸੀ ਦਰਵਾਜ਼ੇ ਦੇ ਕੋਲ, ਤੇ ਪੰਜੋਂ ਜਦੋਂ ਨਿਕਲੇ ਬੜਾ ਬੜਾ ਕਹਿੰਦੇ ਯਾਰ ਬੁਲਾਇਆ ਕਿਉਂ ਸੀ ਇੰਨੀ ਦੂਰ, 2-3 ਘੰਟੇ ਆਉਣ ਨੂੰ ਲੱਗ ਗਏ, 3 ਜਾਣ ਨੂੰ ਲੱਗ ਜਾਣੇ, 4 ਘੰਟੇ ਇੱਥੇ ਬਿਠਾ ਲਿਆ, ਸਾਡੇ ਤਾਂ 10 ਘੰਟੇ ਖਰਾਬ ਕਰਤੇ, ਨਾ ਸਿਰ ਨਾ ਪੈਰ, ਮਤਲਬ ਬੁੜਬੁੜਾਉਂਦੇ ਜੇ ਨਿਕਲੇ। ਤੇ ਮੈਂ ਇਹ ਸੋਚਿਆ ਵਾਕਈ ਯਾਰ ਉਹ ਤਾਂ ਮਹਾਰਾਜਾ, ਤੇ ਹੁਣ ਮਹਾਰਾਜੇ ਨੂੰ ਮਹਾਰਾਜਾ ਵਾਜਾਂ ਮਾਰਦਾ ਆ ਜਾਓ ਤੇ ਕੋਈ ਜਾਂਦਾ ਨਹੀਂ। ਹੁਣ ਕੈਪਟਨ ਵਾਜਾਂ ਮਾਰਦਾ ਆ ਜਾਓ, ਸਿਸਵਾਂ ਹਾਊਸ ਫਾਰਮ ਦੇ ਵਿੱਚ ਬੈਠਾ ਰਹਿੰਦਾ ਨਾ। ਹੁਣ ਉਹਦੇ ਬਾਹਰਲੇ ਫਰੈਂਡ ਆਉਂਦੇ ਉਹਨੂੰ ਮਿਲਣ, ਜਿਨ੍ਹਾਂ ਦਾ ਵੀਜ਼ਾ ਬਾਰ-ਬਾਰ ਲੱਗਦਾ ਸੀ, ਉਹ ਵੀ ਬੰਦ ਹੋ ਗਿਆ। ਹੁਣ ਉਰੇ ਵਾਲੇ ਜਿਹੜੇ ਪੰਜਾਬ ਵਾਲੇ ਫਰੈਂਡ ਆ, ਦੋਸਤ ਆ, ਪੁਰਾਣੇ ਮਿੱਤਰ, ਉਹ ਵੀ ਨਹੀਂ ਮਿਲਣ ਜਾਂਦੇ। ਤੇ ਇਹ ਵਕਤ ਜਿਹੜਾ ਚੇਂਜ ਹੁੰਦਾ, ਬਦਲਦਾ ਵਕਤ, ਵਕਤ ਹਮੇਸ਼ਾ ਕਰਵਟ ਲੈਂਦਾ, ਔਰ ਇਹ ਵਕਤ ਨੇ ਕਰਵਟ ਲਿੱਤੀ ਹੋਈ ਹੈ, ਠੀਕ ਹੈ ਨਾ। ਤੇ ਤੁਸੀਂ ਵਕਤ ਬਾਅਦ ਇੱਕ ਬਾਅਦ ਦੇਖੋਗੇ ਕਿ ਇਹੀ ਮਤਲਬ ਜਿਹੜਾ bikram majithia ਹੈਗੇ ਆ, ਇਹਨਾਂ ਦੇ ਬਿਨਾਂ ਮੈਨੂੰ ਪਤਾ ਕਿ ਦੁਆਬੇ ਤੇ ਮਾਝੇ ਦੇ ਵਿੱਚ ਪੱਤਾ ਨਹੀਂ ਹਿਲਦਾ ਸੀ। ਲੋਕੀ ਕਹਿੰਦੇ ਸੀ ਇਹ ਮਜੀਠੀਏ ਦਾ ਬੰਦਾ, ਤੇ ਵਨ ਟਰੈਕ ਐਂ ਹੀ ਫਾਈਲਾਂ ਜਾਂਦੀਆਂ ਸੀ, ਮਜੀਠੀਆ ਸਾਹਿਬ ਦਾ ਹੁਕਮ ਹੈ। ਐਸਐਸਪੀ ਤੋਂ ਲੈ ਕੇ ਕਮਿਸ਼ਨਰ ਮਜੀਠੀਆ ਦੀ ਮਰਜ਼ੀ ਨਾਲ ਲੱਗਦੇ ਸੀ ਇੱਥੇ। ਹੁਣ ਉਹੀ bikram majithia ਜਿਹਨੂੰ ਅਕਾਲੀ ਦਲ ਵੀ ਪੂਰੀ ਤਰਜੀਹ ਨਹੀਂ ਦੇ ਰਿਹਾ। ਸੋ ਵਕਤ ਹੈਗਾ, ਵਕਤ ਬਾਅਦ ਸਿਆਸਤ ਦੇ ਵਿੱਚ ਕਰਵਟਾਂ ਇੰਨੀਆਂ ਹੁੰਦੀਆਂ, ਇੰਨੇ ਬਦਲਾਵ ਹੁੰਦੇ ਆ, ਜ਼ਮੀਨ 'ਤੇ ਡਿੱਗਿਆ ਹੋਇਆ ਲੀਡਰ ਕਈ ਵਾਰ ਉੱਪਰ ਪਹੁੰਚ ਜਾਂਦਾ। ਮੇਰੀ ਗੱਲ ਸਮਝ ਆ ਗਈ ਨਾ? ਹੁਣ ਆਪਾਂ ਦੇਖੋ, ਤੁਸੀਂ ਮੇਰੀ ਗੱਲ ਨਹੀਂ ਸਮਝਦੇ, ਭਗਵੰਤ ਮਾਨ ਹੈ, ਕਿਸੇ ਟਾਈਮ 'ਤੇ ਮਨਪ੍ਰੀਤ ਬਾਦਲ ਦੀ ਪਾਰਟੀ ਦੇ ਵਿੱਚ PPP ਦੇ ਵਿੱਚ ਸੀਗੇ, ਠੀਕ ਹੈ। ਵਕਤ ਬਦਲਿਆ, ਪਾਰਟੀ ਉਹਦੀ ਛੱਡਤੀ, ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ, ਮੈਂਬਰ ਪਾਰਲੀਮੈਂਟ ਬਣ ਗਏ, ਪੰਜਾਬ ਦੇ ਮੁੱਖ ਮੰਤਰੀ ਬਣ ਗਏ। ਵਕਤ ਬਦਲ ਗਿਆ, ਵੱਡੇ ਵੱਡੇ ਧੁਰੰਧਰ ਹਾਰ ਗਏ 2022 ਦੇ ਵਿੱਚ, ਭਗਵੰਤ ਮਾਨ ਜਿੱਤ ਗਏ। ਔਰ ਇੱਦਾਂ ਦੇ ਬੰਦੇ ਜਿੱਤ ਗਏ ਜਿਨ੍ਹਾਂ ਨੂੰ ਕਦੀ ਸੋਚਿਆ ਵੀ ਨਹੀਂ ਹੋਇਆ ਸੀ। ਤੇ ਵੱਡੇ ਵੱਡੇ ਲੀਡਰ ਜਿਹੜੇ, ਪ੍ਰਕਾਸ਼ ਸਿੰਘ ਬਾਦਲ ਹਾਰ ਗਿਆ, ਨਵਜੋਤ ਸਿੰਘ ਸਿੱਧੂ ਹਾਰ ਗਿਆ, ਮਤਲਬ ਤਗੜੇ ਤਗੜੇ ਲੀਡਰ, ਕੈਪਟਨ ਅਮਰਿੰਦਰ ਸਿੰਘ ਹਾਰ ਗਿਆ। ਕਦੀ ਸੋਚਿਆ ਸੀ ਕੈਪਟਨ ਅਮਰਿੰਦਰ ਸਿੰਘ ਹਾਰ ਜੂਗਾ ਚੋਣ ਪਟਿਆਲੇ ਤੋਂ? ਇੱਦਾਂ ਦੇ ਲੋਕ ਚੋਣ ਹਾਰ ਗਏ। ਸੋ ਵਕਤ ਦੀ ਗੱਲ ਹੁੰਦੀ ਹੈ। ਅਕਾਲੀ ਦਲ ਹਜੇ ਬਿਕਰਮ ਮਜੀਠੀਏ ਦੇ ਸਿਤਾਰੇ ਜਿਹੜੇ ਆ, ਆਪਾਂ ਕਹਾਂਗੇ ਉਹ ਜ਼ਮੀਨ 'ਤੇ ਹੈਗੇ ਆ ਹਜੇ, ਲੇਕਿਨ ਜਦੋਂ ਉਹਦੇ ਸਿਤਾਰੇ ਸੀ, ਅਸੀਂ ਉਹ ਦੌਰ ਵੀ ਦੇਖਿਆ ਕਿ ਇੱਥੇ ਉਹਨਾਂ ਦੇ ਜਿਹੜੇ ਖੱਬੇ ਸੱਜੇ ਵਾਲੇ ਬੰਦੇ ਹੁੰਦੇ ਸੀ, ਉਹਨਾਂ ਦੇ ਅੱਗੇ ਪਿੱਛੇ ਜਿਪਸੀਆਂ ਚੱਲਦੀਆਂ ਹੁੰਦੀਆਂ ਸੀ ਨਾਲ। bikram majithia ਨੇ ਐਸਕੌਰਟ ਲਵਾਤੀ, ਦੋ ਦੋ ਗੱਡੀਆਂ ਨਾਲ ਚੱਲਦੀਆਂ ਹੁੰਦੀਆਂ ਸੀਗੀਆਂ। ਇਹ ਕੌਣ ਹੈ ਜੀ? ਇਹ bikram majithia ਦੇ ਦੋ ਖਾਸ ਬੰਦੇ ਨੇ ਜੀ ਲੀਡਰ, ਇਸ ਕਰਕੇ ਅੱਗੇ ਵੀ ਗੱਡੀ ਹੈ ਤੇ ਪਿੱਛੇ ਵੀ ਗੱਡੀ ਆ। ਸੋ ਟਾਈਮ ਚੇਂਜ ਹੁੰਦਾ ਰਹਿੰਦਾ, ਜਦੋਂ ਟਾਈਮ ਚੇਂਜ ਹੋਊਗਾ ਅਗਲਾ ਟਾਈਮ ਸਿਆਸਤ ਦੇ ਵਿੱਚ, ਨਾਲੇ ਸਿਆਸਤ ਫਲੈਟ ਹੋ ਚੁੱਕੀ ਪੰਜਾਬ ਦੀ, ਕੁਛ ਨਹੀਂ ਪਤਾ।
ਕੁਛ ਨਹੀਂ ਪਤਾ ਅਗਲੇ ਸਰਕਾਰ 'ਚ ਕੀ ਹੋਣਾ, ਕਿਹਦੀ ਸਰਕਾਰ ਬਣ ਜਾਣੀ, ਕਿੱਥੋਂ ਕਿਹਦੀ ਪਲਟੀ ਵੱਜ ਜਾਣੀ ਹੈ, ਕੁਛ ਨਹੀਂ ਪਤਾ ਵੀ ਕਿਹੜੀ ਪਾਰਟੀ ਟੁੱਟ ਜਾਣੀ ਹੈ, ਬੀਜੇਪੀ ਨਾਲ ਜੁੜ ਜਾਣੀ ਹੈ, ਹਜੇ ਤੱਕ ਕੁਛ ਨਹੀਂ ਕਿਹਾ ਜਾ ਸਕਦਾ। ਇਸ ਕਰਕੇ ਟਾਈਮ ਲੱਗੂਗਾ, 6-8 ਮਹੀਨਿਆਂ ਬਾਅਦ ਤਸਵੀਰ ਸਾਫ਼ ਹੋਊਗੀ, ਕਿੰਨੇ ਕੁ bikram majithia ਬਾਹਰ ਆ ਕੇ ਪਾਵਰਫੁੱਲ ਹੁੰਦੇ ਆ, ਉਹ ਪਤਾ ਲੱਗੇਗਾ। ਲੇਕਿਨ ਜ਼ਮੀਨ ਦੇ ਉੱਤੇ ਜੋ ਦਿਖਦਾ ਪਿਆ ਵੀ ਅਕਾਲੀ ਦਲ ਪੂਰੀ ਤਰ੍ਹਾਂ ਦਿਲੋਂ ਤਾਕਤ ਲਾ ਕੇ bikram majithia ਨਾਲ ਨਹੀਂ ਖੜਾ।
ਠੀਕ ਹੈ, ਬਿਲਕੁਲ। ਇਹ ਇਸ ਗੱਲ ਦੇ ਵਿੱਚ ਕੋਈ ਦੋ ਰਾਏ ਵੀ ਨਹੀਂ ਹੈ ਕਿ ਆਉਂਦੇ ਸਮੇਂ ਦੇ ਵਿੱਚ ਹੀ ਕੁਝ ਕਲੀਅਰਲੀ ਕਿਹਾ ਜਾ ਸਕਦਾ bikram majithia ਬਾਰੇ, ਪਰ ਕੀ ਕੁਝ ਹੋਵੇਗਾ ਉਹ ਤੇ ਨਿਗਾਹ ਜ਼ਰੂਰ ਹੈ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ। ਮੇਰੇ ਨਾਲ ਕੈਮਰਾਮੈਨ ਜਸਪ੍ਰੀਤ ਸਿੰਘ, ਮੈਂ ਸਾਹਿਬ ਸਿੰਘ, ਤੁਸੀਂ ਵੇਖ ਰਹੇ ਹੋ Oneindia Punjabi.